USA ਦੇ ਅਲਾਸਕਾ ਦੇ ਵਿੱਚ ਟਰੰਪ ਤੇ ਪੁਤਿਨ ਦੇ ਵਿਚਾਲੇ ਵੱਡੀ ਮੀਟਿੰਗ ਹੋਈ। ਦੋਵਾਂ ਲੀਡਰਾਂ ਦੇ ਵਿਚਾਲੇ ਕਰੀਬ 3 ਘੰਟੇ ਤੱਕ ਇਹ ਬੈਠਕ ਚੱਲੀ। ਰੂਸ ਤੇ ਯੂਕਰੇਨ ਸੀਜ਼ਫਾਇਰ ਨੂੰ ਲੈ ਕੇ ਕੋਈ ਵੀ ਸਹਿਮਤੀ ਨਹੀਂ ਬਣ ਸਕੀ। ਹੁਣ ਰੂਸ ਦੇ ਮਾਸਕੋ ਦੇ ਵਿੱਚ ਅਗਲੀ ਮੀਟਿੰਗ ਹੋਵੇਗੀ। ਮੀਟਿੰਗ ਤੋਂ ਬਾਅਦ ਪੁਤਿਨ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਯੂਕਰੇਨ ਆਪਣੇ ਹਾਲਾਤ ਦੇ ਲਈ ਖੁਦ ਜ਼ਿੰਮੇਵਾਰ ਹੈ। ਪੁਤਿਨ ਦਾ ਕਹਿਣਾ ਹੈ ਕਿ ਰੂਸ ਦੀ ਸੁਰੱਖਿਆ ਸਾਡੇ ਲਈ ਸਭ ਤੋਂ ਉੱਪਰ ਹੈ। america ਦੇ ਨਾਲ ਸੰਬੰਧਾਂ ਤੇ ਮਾਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ ਪੱਧਰ ਤੇ ਸ਼ਾਂਤੀ ਹੋਵੇ, ਇਸ ਗੱਲ ਦੀ ਉਹਨਾਂ ਨੇ ਹਮਾਇਤ ਕੀਤੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ 2022 ਦੇ ਵਿੱਚ ਟਰੰਪ ਹੁੰਦੇ ਤਾਂ ਰੂਸ ਯੂਕਰੇਨ ਯੁੱਧ ਨਾ ਹੁੰਦਾ। ਸਿੱਧੇ ਤੌਰ ਤੇ ਪੁਤਿਨ ਦੇ ਵੱਲੋਂ ਟਰੰਪ ਦੀ ਤਾਰੀਫ ਕੀਤੀ ਗਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਮੀਟਿੰਗ ਨੂੰ ਸਕਾਰਾਤਮਕ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਕਈ ਵੱਡੇ ਮੁੱਦਿਆਂ ਤੇ ਸਹਿਮਤੀ ਨਹੀਂ ਬਣ ਸਕੀ। ਪੁਤਿਨ ਦੇ ਨਾਲ ਹਮੇਸ਼ਾ ਚੰਗੇ ਸਬੰਧ ਰਹੇ ਨੇ। ਰੂਸ ਯੂਕਰੇਨ ਦੇ ਵਿਚਾਲੇ ਦੋਸਤੀ ਹੋਵੇ, ਇਸ ਗੱਲ ਦੀ ਉਹਨਾਂ ਨੇ ਹਮਾਇਤ ਕੀਤੀ ਹੈ, ਸਮਰਥਨ ਕੀਤਾ। ਹੁਣ ਰੂਸ ਦੇ ਮਾਸਕੋ ਦੇ ਵਿੱਚ ਅਗਲੀ ਮੀਟਿੰਗ ਰੱਖੀ ਗਈ। ਅਗਲੀ ਮੀਟਿੰਗ ਦੀ ਤਾਰੀਖ ਹਾਲਾਂਕਿ ਤੈਅ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ 12 ਮਿੰਟ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਦੋਵੇਂ ਲੀਡਰ ਪੁਤਿਨ ਤੇ ਟਰੰਪ ਰਵਾਨਾ ਹੋ ਗਏ। ਪੱਤਰਕਾਰਾਂ ਦੇ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਇਹ ਵੱਡੀ ਮੁਲਾਕਾਤ ਸੀ। ਰੂਸ ਦੇ ਰਾਸ਼ਟਰਪਤੀ ਪੁਤਿਨ ਕਰੀਬ 10 ਸਾਲ ਬਾਅਦ america ਪਹੁੰਚੇ। ਹਾਲਾਂਕਿ 3 ਘੰਟੇ ਦੀ ਬੈਠਕ ਦੇ ਵਿੱਚ ਕੋਈ ਵੱਡੀ ਡੀਲ ਨਹੀਂ ਹੋ ਸਕੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਤਬਾਹੀ ਦੀਆਂ ਨਵੀਆਂ ਤਸਵੀਰਾਂ ਆਈਆਂ ਨੇ। ਬੱਦਲ ਫਟਣ ਤੋਂ ਬਾਅਦ ਫਲੈਸ਼ ਫਲੱਡ ਦੀਆਂ ਡਰਾਉਣੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ। ਬੱਦਲ ਫਟਣ ਦੇ ਕਾਰਨ ਕਿਸ਼ਤਵਾੜ ਦੇ ਜਸੌਟੀ ਪਿੰਡ ਦੇ ਵਿੱਚ ਫਲੈਸ਼ ਫਲੱਡ ਆ ਗਿਆ। ਘਟਨਾ ਦੇ ਵਿੱਚ 60 ਤੋਂ ਜ਼ਿਆਦਾ ਲੋਕਾਂ ਦੀ ਜਾਨ ਜਾ ਚੁੱਕੀ ਹੈ। ਸੈਂਕੜੇ ਲੋਕ ਜ਼ਖਮੀ ਹੋਏ ਨੇ। ਅਜੇ ਵੀ ਰੈਸਕਿਊ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਹੈ। ਮਲਬੇ ਦੇ ਵਿੱਚੋਂ ਜ਼ਿੰਦਗੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪਰਸੋਂ ਬੱਦਲ ਫਟਣ ਦੇ ਕਾਰਨ ਇਹ ਪੂਰੀ ਤਬਾਹੀ ਹੋਈ ਸੀ। ਤਬਾਹੀ ਦਾ ਮੰਜ਼ਰ ਸਾਫ਼ ਤੌਰ ਤੇ ਕੈਮਰੇ ਦੇ ਵਿੱਚ ਕੈਦ ਹੋਇਆ। ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪਾਣੀ ਦਾ ਸੈਲਾਬ ਨਜ਼ਰ ਆਉਂਦਾ ਹੈ। ਬੱਦਲ ਫਟਣ ਤੋਂ ਬਾਅਦ ਚ ਪੂਰੀਆਂ ਪਹਾੜੀਆਂ ਦੀਆਂ ਪਹਾੜੀਆਂ ਰੋੜ ਕੇ, ਮਲਬਾ ਰੋੜ ਕੇ ਜੋ ਕਿ ਪਾਣੀ ਨਾਲ ਲੈ ਗਿਆ। ਤਾਂ ਜੋ ਵੀ ਘਰ, ਜਿਹੜੇ ਵੀ ਲੋਕ ਇਸ ਸੈਲਾਬ ਦੀ ਚਪੇਟ ਦੇ ਵਿੱਚ ਹੈ, ਉਹਨਾਂ ਨੂੰ ਨਾਲ ਹੀ ਰੋੜ ਕੇ ਲੈ ਗਿਆ ਤੇ 60 ਤੋਂ ਜ਼ਿਆਦਾ ਲੋਕਾਂ ਦੀ ਇਸ ਤਬਾਹੀ ਦੇ ਵਿੱਚ ਜਾਨ ਚਲੀ ਗਈ। ਕਈ ਲੋਕ ਅਜੇ ਵੀ ਲਾਪਤਾ ਨੇ, ਜਿਨ੍ਹਾਂ ਦੀ ਲਗਾਤਾਰ ਵੱਖ-ਵੱਖ ਟੀਮਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ।